ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਪੰਜਾਬ 'ਚ ਹੜ੍ਹ ਆਏ ਆ, ਆਹ ਸੈਟਲਾਈਟ ਇਮੇਜ ਦੇਖੋ, ਮਈ ਤੋਂ ਲਾ ਕੇ ਦਸੰਬਰ ਤੱਕ ਉਹ ਜਿਹੜਾ ਫਿਰੋਜ਼ਪੁਰ ਏਰੀਆ ਦੇ ਵਿੱਚ ਜਿਹੜੇ ਸਤਲੁਜ ਦਰਿਆ ਦੇ ਦੋ ਹਿੱਸੇ ਹੋ ਗਏ ਆ। ਤੇ ਪਿੰਡ ਵਾਲਿਆਂ ਸਾਨੂੰ ਸੁਨੇਹਾ ਆਇਆ ਸੀ 3 ਕੁ ਹਫ਼ਤੇ ਵੀ ਇੱਥੇ ਜਿਹੜੇ ਫੱਟੇ ਲਾ ਕੇ ਚੱਲ ਗਏ ਆ, ਜਥੇਬੰਦੀਆਂ ਮੁੜ ਕੇ ਆਈਆਂ ਨਹੀਂ ਆ, ਵੀ khalsa aid ਸਾਡੀ ਮਦਦ ਕਰੇ। ਹੁਣ ਦੇਖੋ ਪਿੰਡ ਵਾਲੇ khalsa aid ਕੀ ਕਹਿ ਰਹੇ, ਇੱਥੇ ਵੱਡੇ ਲੈਵਲ ਤੇ ਸੇਵਾ ਕਿੱਦਾਂ ਚੱਲ ਰਹੀ khalsa aid ਦੀ।
ਕਾਰ ਸਿੰਘ ਜੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਹੈ?
ਸਾਡਾ ਨੁਕਸਾਨ ਜੀ ਬਹੁਤ ਹੋ ਗਿਆ, ਸਾਰੀ ਸਾਰੀ ਪੈਲੀ ਪੱਟੀ ਗਈ। ਜਿੰਨੀ ਪੈਲੀ ਸੀ ਸਾਡੇ ਕੋਲ 12 ਕਿੱਲੇ ਦੋ ਭਰਾਵਾਂ ਕੋਲ ਦੋ, ਉਹ ਸਾਰੀ ਲੈ ਗਿਆ ਦਰਿਆ ਰੋੜ੍ਹ।
ਤੇ ਹੁਣ khalsa aid ਨੂੰ ਕੀ ਕਹਿਣਾ ਚਾਹੋਗੇ?
khalsa aid ਨੂੰ ਅਸੀਂ ਕਹਿੰਦੇ ਧੰਨਵਾਦ, ਸ਼ਾਬਾਸ਼, ਇਹ ਬਹੁਤ ਅੱਛਾ ਕੀਤਾ ਨੇ, ਸਾਡੀ ਮਦਦ ਕੀਤੀ ਨੇ, ਸਾਡਾ ਬੰਨ ਬਚ ਜਾਣਾ, ਪੈਲੀਆਂ ਬਣ ਜਾਣੀਆਂ, ਅਸੀਂ ਫੇਰ ਖਾਣ ਜੋਗੇ ਦਾਣੇ ਕਮਾ ਲਾਂਗੇ।
ਕਿਹੜਾ ਪਿੰਡ ਹੈ ਹੰਸਾ ਸਿੰਘ ਜੀ ਆਪਣਾ?
ਪਿੰਡ ਦੋਨਾ ਮੱਤੜ ਜੀ।
ਇੱਥੇ khalsa aid ਦੀਆਂ ਸੇਵਾਵਾਂ ਚੱਲ ਰਹੀਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਢੰਗ ਤਰੀਕੇ ਨਾਲ ਚੱਲ ਰਹੀ ਹੈ। ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਨੇ ਆ, ਕਿਉਂਕਿ ਸਾਡੇ ਪਾਣੀ 2023 ਵਿੱਚ ਵੀ ਆਇਆ ਸੀ ਤੇ ਉਦੋਂ ਵੀ ਇਸੇ ਤਰ੍ਹਾਂ ਨੁਕਸਾਨ ਹੋ ਗਿਆ ਸੀ, ਪਰ ਇਸ ਵਾਰ ਤਾਂ ਪਾਣੀ ਨੇ ਹੱਦ ਹੀ ਮੁਕਾਤੀ, ਬਹੁਤ ਜ਼ਿਆਦਾ ਪਾਣੀ ਆਇਆ ਜੀ। ਤੇ ਅਸੀਂ ਤਾਂ ਜੀ ਬਹੁਤ ਧੰਨਵਾਦੀ ਹਾਂ, ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਸਾਡੇ ਬੱਚਿਆਂ ਦੀ ਅੱਗੇ ਰੋਟੀ ਰੋਜੀ ਬਾਰੇ ਸੋਚਿਆ, ਨਹੀਂ ਤਾਂ ਅਸੀਂ ਤਾਂ ਇਹ ਕਰ ਹੀ ਨਹੀਂ ਸਕਦੇ ਸਾਂ ਜੀ। ਇੰਨਾ ਕੰਮ ਲੰਮਾ ਚੌੜਾ ਵੀ ਅਸੀਂ ਨਹੀਂ ਕਰ ਸਕਦੇ ਹਾਂ।
ਨਹੀਂ ਹੁੰਦਾ ਯਾਰ, ਮੇਰਾ ਇਕੱਠਾ ਹੋ ਜਾਏਗਾ।